ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਫੁੱਲਾਂ ਦੀ ਹੋਣ ਲੱਗੀ ਤੜਾਈ ਅੱਜ, ਕੁਛ ਸ਼ਾਮੀ ਕੀਤੀ ਸੀ ਤੇ ਕੁਛ ਹੁਣ ਤੋੜਾਂਗੇ। 25-30 ਕਿਲੋ ਹੁਣ ਟੁੱਟ ਜਾਣਗੇ, 25-30 ਕਿਲੋ ਰਾਤ ਤੋੜੇ ਹਨ। 50 ਕਿਲੋ ਦਾ ਆਰਡਰ ਸੀ ਤੇ ਅੱਜ ਵੇਚ ਆਵਾਂਗੇ। ਬਾਕੀ ਫਿਰ ਕੱਲ੍ਹ ਨੂੰ ਦੇਖਦੇ ਹਾਂ। ਗਡਾਈ ਕਰਨ ਵਾਲੀ ਵੀ ਰਹਿੰਦੀ ਕਮਾਦ ਦੀ, ਇਹਦੇ ਵਿੱਚ ਫੁੱਲ ਲਾਣੇ ਨੇ, ਤੂੜੀ ਬਣਾਉਣ ਵਾਲੀ ਪਈ ਏ ਜੇ। ਕੱਲ੍ਹ ਮੀਂਹ ਆ ਗਿਆ ਸੀ, ਗੜੇ ਪੈ ਗਏ, 2 ਦਿਨ ਮਸ਼ੀਨ ਚੱਲਣੀ ਨਹੀਂ। ਤੇ ਅੱਜ ਦੁਕਾਨ ਤੇ ਵੀ ਗੇੜਾ ਲਾ ਕੇ ਆਵਾਂਗੇ। ਲੋ ਜੀ, ਟੁੱਟ ਚੁੱਕੇ ਨੇ ਫੁੱਲ ਸਾਡੇ ਤੇ ਹੁਣ ਨਿਪਟ ਗਿਆ ਕੰਮ ਤੇ ਥੋੜ੍ਹੇ ਜਿਹੇ ਰਹਿ ਗਏ ਨੇ। ਇਹ ਕੱਲ੍ਹ ਨੂੰ ਜਾਂ ਪਰਸੋਂ ਨੂੰ ਜਿੰਨਾ ਆਰਡਰ ਆਇਆ ਤੋੜ ਦਿਆਂਗੇ। ਤੇ ਆ 50 ਕਿਲੋ ਹੋਣੇ ਨੇ, ਬੋਰੀ 'ਚ ਪਾ ਕੇ ਤੇ ਲੈ ਜਾਵਾਂਗਾ ਪਟਿਆਲੇ। ਤੇ ਜਾਂਦੇ ਹਾਂ ਨਹਾ ਧੋ ਕੇ। ਲੋ ਜੀ, ਅਸੀਂ ਬਣਾ ਰਹੇ ਹਾਂ ਭੜੋਲਾ, ਬਣਵਾ ਰਹੇ ਹਾਂ, ਬਣਾ ਨਹੀਂ ਰਹੇ, ਬਣਵਾ ਰਹੇ ਹਾਂ ਖਾਣਿਆਂ ਵਾਸਤੇ।
ਜਰਾ ਅਸੀਂ ਖਾਨਪੁਰ ਬੱਗੇ ਬਣਾਉਣ।
ਇਹ ਗੋਲ ਸੀ ਪਹਿਲਾਂ ਤੇ ਹੁਣ ਇਹਨੂੰ ਚੌਰਸ ਕਰਤਾ ਤੇ ਥੱਲਾ ਟੁੱਟਿਆ ਸੀ ਇਹਦਾ। ਪਹਿਲਾਂ ਨਵਾਂ ਲਿਆਉਣ ਦੀ ਸਲਾਹ ਸੀ, ਫਿਰ ਬੰਦੇ ਮਿਲ ਗਏ, ਮੈਂ ਇਹਨਾਂ ਦੀ ਬਣਵਾ ਲੈਂਦੇ ਹਾਂ। ਤੁਸੀਂ ਚੰਨੋ ਰਹਿੰਦੇ ਹੋ? ਚੰਨੋ?
ਨਾ, ਗੱਜੂ ਮਾਜਰੇ ਘਰ ਆ ਜੀ ਸਾਡੇ ਤਾਂ।
ਅੱਛਾ, ਗੱਜੂ ਮਾਜਰੇ ਪੱਕੀ ਰਹਿੰਦੇ ਹੋ?
ਪੱਕੇ ਘਰ ਪਏ ਨੇ।
ਆ ਮੰਡੀ ਕੋਲ?
ਮੰਡੀ ਤੋਂ ਉੱਪਰ ਸਟੇਡੀ ਦੇ ਮਗਰ ਰੇ ਵਾਲੀ ਦੀ।
ਅੱਛਾ, ਉੱਥੇ ਰਹਿੰਦੇ ਹੋ।
ਜਿਹੜਾ ਕੱਚੀ ਪੈਹੀ ਨਹੀਂ ਜਾਂਦੀ ਚੰਨੋ ਨੂੰ।
ਆਹੋ, ਠੀਕ ਹੈ, ਠੀਕ ਹੈ।
ਉਹਦੇ ਜਗ੍ਹਾ ਲੈ
ਆਪਣੀ ਲੈ ਲਈ ਜਗ੍ਹਾ।
ਹਾਂ।
ਹੈ ਤੁਸੀਂ ਰਾਜਸਥਾਨ ਤੋਂ?
ਅਸੀਂ ਤਾਂ ਇੱਧਰਲੇ ਜਾ ਜੰਮੇ, ਉਧਰ ਬੋੜੇ ਆ ਗਏ ਤੇ ਉਧਰੋਂ ਤਾਂ।
ਅੱਛਾ, ਹੁਣ ਇੱਥੇ ਹੀ ਜੰਮੇ ਹੋ ਤੁਸੀਂ, ਜੰਮ ਪਲ ਹੈਂ।
ਇਹ ਲੋਟ ਕਰਾਂ ਕਰਤੋ।
ਤਾਂ ਹੀ ਪਿਓਰ ਪੰਜਾਬੀ ਬੋਲਦੇ ਹੋ ਨਾ। ਉਹ ਠੀਕ ਨਹੀਂ ਹੈ ਹੋਏ ਜਾਦੂ, ਠੀਕ ਹੈ ਨਾ ਸੌਦਾ? 1000 ਰੁਪਏ ਕੋਈ ਮਾੜਾ ਦੇਣੀ।
800 ਦਿੱਤਾ ਮੈਂ, 800।
ਚੱਲ 800 ਸਹੀ।
ਚੱਲ ਕੋਈ ਗੱਲ।
ਹਮ ਕਰ ਡਲਾ।
ਚੱਲ ਕੋਈ ਗੱਲ ਨਹੀਂ।
ਹਾਂ।
800 ਵੀ ਜ਼ਿਆਦਾ ਏ।
500 ਰੁਪਇਆ ਕਿਰਾਇਆ ਲੈਂਦੇ ਨੇ ਸਮਾਨ ਲਿਜਾਣ ਦਾ।
ਆਈ ਨਾ ਦਾਦੀ ਨੂੰ।
ਤੇ ਫੇਰ
ਕਿੰਨਾ ਲੈਂਦੇ ਨੇ ਗੁਰਨਾਮ ਕਿਰਾਇਆ ਹੈ ਜਾਦੂ?
ਗੁੱਠ ਮੋੜੀ ਲਈ ਥੋੜੀ ਜਿਹੀ।
ਇੱਕ ਪਾਸੇ 300 ਜੇ ਪੁਰਾਣਾ ਲਿਆਂਦੇ ਆਉਣ ਜਾਣ ਦਾ 500 ਜਾਂ 600।
600 ਲੈਂਦਾ।
ਤੇ ਜਿਹੜਾ ਨਵਾਂ ਲੈਣਾ ਉਹ ਵੀ ਪੈਸੇ।
ਮੈਨੂੰ ਤੂੰ ਟੱਕ ਦੇਈ ਦੇ।
ਉਹ ਤੇ ਨਾਲ ਭਾਈ ਮੁਰਦਾਨ।
ਕੋਈ ਨਹੀਂ ਉਹ ਬੁੜਾ।
ਫੇਰ ਤੇ ਘਰ ਸੌ ਰੁਪਇਆ ਮਾੜੀ ਗੱਲ ਏ।
ਤੂੰ ਮੰਨੀ ਨਹੀਂ ਮਾਰੀ ਬਾਤ।
ਗੱਜੂ ਮਾਜਰਾ ਕਿੱਧਰਲੇ ਪਾਸੇ?
ਜਿਹੜਾ ਚੰਨੂ ਦੌਰਾਨ ਨਹੀਂ ਹੁੰਦਾ ਕੱਚਾ।
ਤੂੰ ਦਾ ਮੰਨੀ ਬਾਤ।
ਮੰਡੀ ਦੇ ਵਿੱਚ ਆਉਂਦੇ ਜਾਂਦੇ।
ਹਾਂ, ਸਾਂਵਲਾਟ ਪੈਂਦੀ ਆ।
ਮਸ਼ੀਨ ਆਉਂਦੀ ਉਹ ਲੈ।
ਨਾ, ਉਹ ਨਹੀਂ ਓਏ, ਤੇ ਆਵਾ ਲੱਗ ਗਈ।
ਉਹ ਚੌਰਸ ਚੌਰਸ ਕਰੀ ਜਾਂਦੀਆਂ ਹਨ ਚੌਰਸ, ਮੈਂ ਤੇ ਪੇਟੀ ਵਾਂਗੂ ਚੌਰਸ ਹੋਣਾ ਹੈ ਕੋਈ, ਉਵੇਂ ਬਣਦਾ ਹੈ।
ਇਹ ਚੌਰਸ ਹੀ ਹੋਰ ਕੀ ਏ?
ਓਏ ਆਹੋ, ਹੈ ਤੇ ਚੌਰਸ ਏ, ਮੈਨੂੰ ਇਹ ਦੂਜਾ ਐਡਾ ਐਡਾ ਕੋਈ ਚੌਰਸ ਏ ਬਸ, ਵੀ ਪੇਟੀ ਵਾਂਗੂ ਚੌਰਸ।
ਤੇਰੇ ਘਰ ਕੋਲ
ਦੇਖੀ ਲੈ।
ਠੀਕ ਏ।
ਮਾਸੀ।
ਅੱਛਾ, ਠੰਡੀ ਕੁੱਟ ਆਂਦੇ ਨੇ ਤੁਹਾਨੂੰ ਹਨਾ? ਠੰਡੀ ਕੁੱਟ।
ਬਾਗੜੀ।
ਬਾਗੜੀ ਆ। ਠੰਡੀ ਕੁੱਟ ਕਿੰਨਾਂ ਨੂੰ ਆਂਦੇ ਨੇ?
ਉਹ ਦੂਜੇ ਨੇ।
ਉਹ ਦੂਜੇ ਨੇ।
ਨਹੀਂ ਨਹੀਂ, ਕੀ ਨਾ ਟੱਕ ਬੋਦੀ।
ਉਹ ਰਾਜਸਥਾਨ ਦੇ ਨੇ।
ਉਹ ਤਾਂ ਇੱਧਰਲੇ ਨੇ ਆਪਣੇ।
ਟੱਕ ਉਹਨੇ ਦੀ ਸੀ ਮਾਰੋ।
ਉਹ ਲੋਕਲ ਹੁੰਦੇ।
ਹੈ।
ਠੰਡੀ ਕੋਟਾ ਕਈ ਆਪਣੇ ਲੋਕਲ ਏਰੀਆ ਤੇ ਨਹੀਂ ਲਾਏ ਜਾਂਦੇ ਇਹ ਕੰਮ।
ਅੱਛਾ ਅੱਛਾ ਅੱਛਾ, ਲੈ ਲੈਦਾ ਲੈਦਾ ਨਾਂ ਰੱਖੇ ਨੇ ਲੋਕਾਂ ਨੇ ਹਨਾ?
ਲੈ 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 ਜੱਟਾਂ ਨਾ ਹੁਣ।
ਦੇਖਣਾ।
ਲੈਦਾ ਲੈਦਾ ਉਹ ਨੇ ਨਾਮ।
ਨਾਨੀ ਨਾਲ ਬੋਲ
ਚਲੋ, ਪਹਿਚਾਣ ਹੁੰਦੀ ਹੈ ਨਾ ਇੱਕ।
ਕੋਈ ਲੱਖ ਨਹੀਂ ਹੋ ਦੇ।
ਆ ਉੱਪਰ ਦਾਦੀ ਉੱਪਰੋਂ ਸੈੱਟ ਉਹਰੇ ਹੀ ਟੱਕ ਦੇਈ ਮਾਰ ਕੋ।
ਅਸੀਂ ਬਿਮਾਰ ਆ ਮੈਂ।
ਤਿੰਨ ਬੰਦੇ ਲੱਗੇ ਨੇ।
ਹੈ ਨਾਨੂ ਕੋਈ ਹੋਵੇ।
ਆਈ ਰਹੇ।
ਵਧੀਆ ਘਰ ਸੌਰ ਗਿਆ ਸਾਨੂੰ ਤੇ ਦਿਹਾੜੀ ਤੇ ਡਰਮ ਤੇ ਲੱਗ ਜਾਣੀ ਸੀ ਸਾਡੀ ਬਾਬਾ। ਤੂੰ ਤਾਂ ਚੁੱਕ ਕੇ ਰੱਖ ਮਾੜੀ, ਹੋਰ ਹੋਰ ਚੁੱਕ ਤਾਂ। ਪਰ ਕਿਲੋ ਲੈ।
ਉਹ ਮੈਂ ਪਾਈ ਨਾਲ ਇਹ।
ਤੇ ਥੋੜੀ ਥੋੜੀ ਨਾ ਕਰੋ, kanak ਡਿੱਗਦੀ ਉਰਾਂ। ਹਾਂ।
ਹਵਾ ਤੇ ਲੱਗੀ ਹਵਾ ਨਾ ਭੱਜਦੀ ਹਵਾ।
ਹੈ। ਕਿੱਥੇ ਰੱਖਣਾ ਹੈ?
ਤੇ ਰੱਖੋ, ਹਾਈ ਤੇ ਰੱਖੋ ਨਾ।
ਔਰ
ਨਾਲ ਪਾਈ ਜਾਓ।
ਨਾ ਨਾ ਪਾਈ।
ਲਾ ਦੇ।
ਪਰਾਂ ਤਾਂ ਹੀ ਅੱਗੇ ਪਾ ਲਾਂਗਾ। ਆ ਦੇਖਿਆ, ਉਹ ਛੋਟਾ ਜਿਹਾ ਕਿੱਡੀ ਛੱਜ ਜਿਹਾ
ਉਹ ਪਿਆ।
ਨਹੀਂ, ਉਹ ਪਲਾਸਟਿਕ ਵਾਲਾ ਛੱਜ ਜਿਹਾ। ਹਾਂ,
ਹਵਾ ਪੈਂਦੀ ਹੈ ਨਾ।
ਬਾਹਰੋਂ ਪੈਂਦੀ ਹੈ।
ਉਹ ਧੋਈ ਆ ਦਰਵਾਜ਼ਾ ਭਲਾ।
ਗੇਟ ਹੋ ਗਿਆ। ਇਹ ਤਾਂ ਗੇਟ ਤੇ ਕੁੰਡੀ ਲਾ ਕੇ ਦਾ।
ਇੱਧਰ ਨੂੰ ਕਦੋਂ ਭੱਜ ਗਈ ਪਰਾਂ ਨੂੰ? ਹਾਂ,
ਹਵਾ ਪੈਂਦੀ ਹੈ, ਹਵਾ। ਹੁਣ ਤਾਂ ਖਾਣ ਦਈ ਹੈ।
ਪਰਾਂ ਜਾ ਸਾਈਡ ਤੇ।
ਖੁੱਲਿਆ ਖੁੱਲਿਆ।
ਥੋੜਾ ਰੁਕ ਜਾ। ਹੈਂ, ਖੋਲੇ ਪੱਖਾ।
ਹੂੰ।
ਖੋਲੇ ਉੱਤੇ ਵੀ ਹੈ।
ਇੱਕ ਨੰਬਰ ਹੋਰ ਬਸ। ਹਾਂ, ਹੁਣ ਹੋ ਗਿਆ, ਹੁਣ ਹੋ ਗਿਆ ਫੁੱਲ।
ਆ ਕੱਟੀ।
ਆ ਫੁੱਲ ਏ, ਹੁਣ ਅੱਗੇ ਆ ਫੁੱਲ ਏ।
ਆ ਫਿਰ ਇਹੀ ਆਨਾ ਪਿਆ ਬੋਲਣ ਬਾਕੀ ਜਾਂਦਾ ਨਹੀਂ।
You are wrong, excuse me.
ਹੂੰ।
ਉਹਦਾ ਬੜਾ ਲਾਓ।
ਉਹਦਾ ਬੜਾ ਭਾਰਾ ਹੋ ਜਾਂਦਾ ਜ਼ਿਆਦੇ।
ਪਾਤਾ ਬੜਾ
ਆਪਣੇ ਨਾਲ ਇੱਕ ਸਾਈਡ ਤੇ ਲਾ ਲੈ।
ਨਾਲ ਆ ਇੱਥੇ।
ਚੱਲ।
ਬਾਬੜੇ ਭਰ ਭਰ ਲਾ ਤੇ ਕੰਮ ਨਿਬੜੇ ਕੁੱਤਿਆਂ ਨਾਲ ਖੇਡਣ ਵਾਲਾ ਕੰਮ ਕੋਮਲ ਲਿਆ ਕਰ। ਉਹਨੂੰ ਲੋਕਾਂ ਨੂੰ ਪਤਾ ਨਹੀਂ ਪਤਾ ਬਾਬੜਿਆਂ ਭਰ ਭਰ ਲਾਈ ਲੱਗੇ ਲੋਕ।
ਉੱਤੇ ਚੱਕ ਕੇ ਧਰ ਦੇ ਪਰਲੀ ਸਾਈਡ।
ਬੰਨੇ ਤੇ ਤੂੰ
ਐਨ ਉੱਤੇ ਫਿਰ ਥੱਲੇ ਕਰਨਾ।
ਨਾ ਇੱਥੇ ਕਰ, ਚੱਲ ਚੁੱਕ। ਉਹ ਇੱਧਰ ਨੂੰ ਕਰ ਓਏ ਹੱਥ ਨਾਲ, ਪਰਲੇ ਪਰਲੇ ਪਾਸੇ ਹੋ ਜਾ, ਇੱਧਰ ਕਰ ਦੇਣਾ।
ਥੱਲੇ ਥੱਲੇ।
ਲੋ ਜੀ, ਇਹ ਕਹਿੰਦੇ ਖਾਣੀਆਂ ਤਾਂ ਬੰਦੇ ਆ ਦੋ ਰੋਟੀਆਂ, ਦੋ ਰੋਟੀਆਂ ਦੇ ਪ੍ਰਬੰਧ ਹੋ ਰਹੇ ਨੇ। ਕਿੰਨਾ ਕੁ ਹੋ ਗਿਆ ਭੜੋਲਾ?
ਅੱਧਾ।
ਅੱਧਾ ਹੋ ਗਿਆ।
ਕਿੰਨੇ ਕੁਆਂਟਲ ਹੈ?
6 ਦਾ, 6 ਦਾ।
ਹੈ ਭੜੋਲਾ?
ਆਹੋ, ਹਿਲਾ ਕੇ ਓਏ। ਹੈਂ,
ਅੱਧਾ ਹੋਇਆ ਨਹੀਂ।
ਹੋ ਜਾਏਗਾ, ਕੋਈ ਗੱਲ ਨਹੀਂ ਕੋਈ ਤੇ। ਲੋ ਜੀ, ਖਾਣੀਆਂ ਤਾਂ ਬੰਦੇ ਆ ਦੋ ਰੋਟੀਆਂ, ਦੱਸ ਦੋ ਰੋਟੀਆਂ ਦੇ ਪ੍ਰਬੰਧ ਹੋ ਰਹੇ ਨੇ ਭਾਈ। ਹੋ ਗਿਆ ਅੱਧਾ।
ਨਾ,
ਇੱਥੇ ਹੋਏਗਾ, ਇੱਥੇ।
ਥੱਲੇ ਵੀ ਲੈਣਾ ਤੂੰ।
ਕੋਈ ਨਹੀਂ, ਹੋ ਜਾਣਾ,
ਜੋ ਤੇਰਾ ਕੰਮ ਕਿਹੜਾ ਓਏ?
ਕੋਈ ਗੱਲ ਨਹੀਂ।
ਕਰਦੇ ਨਹੀਂ ਪਿਆ।
ਕਰ
ਕੰਮ ਕਰਨੀ।
ਕੰਮ ਚੋਰ।
ਪਾ ਤੂੰ ਯਾਰ ਤੂੰ
ਹਾਂ।
ਕਰ ਆਪਣਾ ਥੈਲਾ ਪਾ ਜਾ। ਹਾਂ ਆਓ, ਕੱਢ ਨੁਕਸ ਕੋਈ,
ਇਸ ਲਈ
ਨੁਕਸ ਕੱਢ ਕੋਈ।
ਕੋਈ ਨੁਕਸ ਨਹੀਂ।
ਨਹੀਂ ਆਨੀ ਨਾ ਆ ਨਹੀਂ Dane ਲਾਏ ਕੀ ਆਨੀ ਸਾ।
ਆ Dane ਜਿਹੜਾ ਕਿੱਦੇ ਸਾਲਾ ਫੇਰ ਗੰਦ ਬਣੀ ਜਾਂਦਾ ਹੈ।
ਅੱਛਾ ਓਕੇ, ਚਲੋ ਜੀ ਚਲੋ, ਖਾਣੀਆਂ ਤਾਂ ਬੰਦਿਆਂ ਦੋ ਰੋਟੀਆਂ। ਲਓ ਜੀ, ਨਿਬੜ ਚੱਲਿਆ ਸਾਡਾ ਕੰਮ, ਥੋੜੀ ਰਹਿ ਗਿਆ। ਚਲੋ ਵੀ ਜਵਾਨੋ, ਕਿੰਨਾ ਭਰ ਗਿਆ ਥੋੜਾ, ਕਿੰਨਾ ਵਗਦੀ ਸੀ ਕਣਕ ਇੱਥੋਂ ਕਿੰਨੀ ਕੁ? ਲਓ ਜੀ, ਬਣ ਗਈ ਕੰਮ। ਖਾਣੀਆਂ ਤਾਂ ਬੰਦਿਆ ਦੋ ਰੋਟੀਆਂ। ਲੈ ਜੀ, ਤੇਰੀਆਂ ਰੋਟੀਆਂ ਦਾ ਹੋ ਗਈ ਪ੍ਰਬੰਧ। ਤੇ ਇੱਕ ਸਾਲ ਇਹਦੇ 'ਚ ਖਾਣੀਆਂ ਰੋਟੀਆਂ। ਹੈਂ, ਚੱਲ ਵੀ ਚਲੋ, ਚੱਕੋ, ਚੱਕ ਲੈ। ਥੱਲੇ ਤੇ ਨਹੀਂ ਖਿਲਰੀ?
ਜਮਾਂ ਵੀ।
ਬਸ ਠੀਕ ਹੈ, ਦਾਣਾ ਦਾਣਾ ਕੀਮਤੀ ਏ। ਚੱਲ
ਕਰ ਗਿਆ।
ਬਾਹਰ ਸਾਰੀਆਂ ਪੈ ਜਾਣਾ, ਥੋੜੇ ਬਹੁਤ ਹੀ ਰੱਖ ਲਿਆ ਜੇ ਰਹਿ ਤੇ ਥੋੜਾ ਥੋੜਾ ਕਰਕੇ ਪਾ ਲਈ ਨਾ। ਸਾਰੀ ਬਾਹਰ ਡੁੱਲ ਜਾਣੀ ਹੈ, ਸਾਰਾ ਨਾ ਚੁੱਕੀ ਥੈਲਾ,
ਕਿੱਥੇ ਗਏ?
ਸਾਰਾ ਨਹੀਂ ਪੈਣਾ, ਹੱਥ ਨਾਲ ਕਰਕੇ ਫਿਰ ਪਾ।
ਪਿੱਛੇ ਬੜੇ
ਆ ਕੀ ਹੈ? ਆ
ਲਸਣ ਲਸਣ
ਨਹੀਂ ਆ।
ਇਨਵੈਟਰ ਏ, ਤੁਹਾਡੇ ਘਰ ਨਹੀਂ ਹੈਗਾ ਇਨਵੈਟਰ?
ਚਲੋ।
ਫਿਰ ਉਹੀ ਆ।
ਸਾਡਾ ਘਰ ਵੱਡਾ ਹੈ।
ਠੀਕ, ਸਾਡੇ ਘਰ ਛੋਟਾ ਪੁੱਤ।
ਛੋਟਾ। ਯਾਰ ਕਿਵੇਂ ਦੇ?
ਭਰ ਗਿਆ,
ਐਨ ਪ੍ਰੋਪਰ
ਥੋੜਾ ਜਿਹਾ ਹੋਣਾ ਰਹਿ ਗਿਆ ਨਾ।
ਭਰ ਗਿਆ।
ਨਹੀਂ
ਹੋਰ ਕੀ,
ਥੋੜਾ ਥੋੜਾ ਰਹਿ ਗਿਆ ਹੈ, ਭਰਿਆ ਨੀ ਕਿਤੇ।
ਭਰ ਗਿਆ, ਦੋ ਉਂਗਲਾਂ ਰਹਿ ਗਿਆ ਹੋਰ ਕੀ।
ਫੇਰ ਇੰਨੀ ਜਗ੍ਹਾ।
ਉਹ ਪੈ ਜਾਏਗਾ ਕਣਕ ਏ। ਅਲਾ ਓਏ, ਆ ਬਾਲਟੀ ਪਾ ਕੇ ਲੈ ਜਾ ਉੱਥੇ, ਇਹਨੇ ਪਾ ਲੈ।
ਦਾਬੜੇ ਸਿਰ ਨਾ ਫਸਾ ਲਿਆ ਤੁਸੀਂ।
ਇਹਦਾ ਦਾਬੜਾ ਸਿਰ ਛੋਟਾ ਹੈ।
ਤੇ ਸਿਰ ਵੱਡਾ ਨਾ ਤੁਹਾਡਾ, ਦਾਬੜਾ ਤੇ ਛੋਟਾ ਵਿਚਾਰਾ।
ਨਹੀਂ, ਦਾਬੜਾ
ਦੋਵਾਂ ਦੇ ਸਿਰ ਫਸ ਗਏ ਨਾ, ਵਿੱਚ ਨਿਕਲਣੇ ਕੋਨੀ।
ਨਿਕਲ ਗਿਆ।
ਪੈ ਗਈ ਹੈ? ਭਰ ਗਿਆ।
ਆ ਪੈ ਜਾਏਗੀ ਅਭੀ।
ਆ ਸੋਆ ਬਣ ਕੱਲ ਕੱਲ ਲੱਗ ਗਿਆ।
ਕੀ ਕਰਨਾ ਜੋਤ? ਤੇ ਹੁਣ ਉਹਦੇ ਤੇ ਬੇਤਵਾਰੀ ਆ ਹੈ ਹੋ ਫੇਰ ਉਹ ਕਿਹੜਾ ਖਾ ਚੱਲਾ ਹੈ, ਉਹ ਪਾਏਗਾ ਹੀ।
ਲੈ ਫੜ।
ਹੋਰ ਪੈ ਜਾਣਗੇ।
ਫੜੋ ਥੱਲੇ ਕਰ।
ਬਸ ਹੁਣ ਕਿੰਨੀ ਕੁ ਥੱਲੇ ਕਰੀ ਜਾਣੀ ਆ, ਪਈ ਜਾਂਦਾ ਇਹਦੇ ਭਰਦੇ ਨਹੀਂ ਪਿਆ। ਹੂੰ।
ਹੈਗੀ ਹੈ ਜਗ੍ਹਾ ਹਜੇ, ਪੈ ਜਾਏਗਾ।
ਘੁਮਾ ਲੈ।
ਬਸ ਲਾਸਟ ਥੈਲਾ ਜੋ ਹੈਗਾ ਪਾ ਛੱਡੋ ਬਸ, ਫਿਰ ਭਰ ਜੂਗਾ।
ਆਖੋ।
ਵਿਚਾਲੀ ਜਗ੍ਹਾ ਉਧਰ ਤੇ ਭਰ ਗਈ।
ਲੈ ਤੈਨੂੰ ਦੇਖਦਾ ਪਿਆ ਐਨਕਾਂ 'ਚ।
ਹਾਂ।
ਬਾਉਲੀ ਬਾਉਲੀ।
ਉਹ ਲਿਆ ਫੋਨ।
ਲਾ ਵੀ ਲੈ ਜਾਓ ਫਿਰ।
ਆ ਥੈਲਾ ਕੋ ਨਹੀਂ ਭਰਨਾ?
ਜੋ
ਮੈਨੂੰ ਉਹ ਲਾ ਲੈਣ ਦੋ
ਨਹੀਂ, ਮੈਂ ਅੱਡ ਲਾ ਲਈ ਨਾ ਉਹ।
ਇਹ ਦਾਬੜਾ ਕੋਈ ਭਰ ਦੋ।
ਆਹ ਤੇ ਪਾਲਾ ਯਾਰ, ਜਿੰਨੀ ਕੁ ਹੈਗੀ ਏ।
ਇਹਦੇ ਵਿੱਚ ਵੀ ਅਜੇ ਵੀ।
ਕਾਹਦੇ ਬਾਰੇ?
ਇਹ ਦਾਬੜਾ ਕੋਈ ਭਰ ਦੋ।
ਕਿਉਂ, ਕਾਹਦੇ ਲਈ?
ਮੈਂ ਕਿਹਾ ਇੱਥੇ ਤਾਂ ਨਹੀਂ ਕੋਈ ਪਣੀ ਰੱਖੋ ਹੁਣ ਤੇ ਬੋਲਣ ਦਾ ਹੀ ਹੈ।
ਇਹਦੇ ਨਾਲ ਨਹੀਂ ਕਰਨਾ।
ਪੈ ਗਈ ਕਣਕ। ਦਿਨੇ ਲਾ ਲਾਂਗੇ ਇਹਨੂੰ, ਉਹ ਕਰ ਲਾਂਗੇ ਇਹਦੇ ਨਾਲ ਵੀ। ਦਾਣਾ ਦੂਣਾ ਚ ਪੈ ਜਾਏਗੀ, ਦਾਣਾ ਪੀਸਿਆ ਜਾਏਗਾ।
ਫਿਰ ਲਾ ਲਾ।